ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਪੰਜਾਬ ਪੁਲਿਸ ਜ਼ਿਲ੍ਹਾ ਫਿਰੋਜ਼ਪੁਰ ਨੂੰ ਸਾਨੂੰ ਫੇਰ ਸਫਲਤਾ ਬੜੀ ਵਧੀਆ ਹਾਸਲ ਹੋਈ ਹੈ ਜਦੋਂ ਸਾਡੇ ਸੀਆਈਏ ਜੀਰਾ ਐਸਐਚਓ ਸਿਟੀ ਜੀਰਾ ਐਸਪੀਡੀ ਸਾਹਿਬ ਦੀ ਨਿਗਰਾਨੀ ਹੇਠ ਇਹਨਾਂ ਨੇ ਬੜਾ ਵਧੀਆ ਕੰਮ ਕੀਤਾ ਜਦੋਂ ਤਿੰਨ ਜਣੇ ਨੂੰ ਗ੍ਰਿਫਤਾਰ ਕਰਕੇ ਸੁਖਦੇਵ ਔਰ सनी ਜਿਹਦੀ ਉਮਰ ਕਰੀਬ 24 ਸਾਲ ਸਰਬਜੀਤ ਕੌਰ ਉਮਰ ਕਰੀਬ 42 ਸਾਲ ਤੇ ਜਸਵਿੰਦਰ ਸਿੰਘ ਉਰਫ ਲਿਆਕਤ ਇਹ ਇਹ ਇਨੂੰ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 2 ਕਿਲੋ ਹਿਰੋਇਨ ਇੱਕ ਮੋਟਰਸਾਈਕਲ ਤੇ ਦੋ ਪਿਸਤਲ 30 ਬੋਰ ਸਮੇਤ 12 ਰੌਂਦ ਜਿੰਦਾ ਤੇ 30 30 ਬੋਰ ਦੇ 40 ਰੌਂਦ ਜਿਹੜੇ ਰਿਕਵਰ ਕਰਨ ਸਫਲਤਾ ਹਾਸਲ ਹੋਈ ਹੈ ਤੇ ਇਹ ਜਿਹੜੇ ਤਿੰਨੇ ਜਣੇ ਜਿਹੜੇ ਗ੍ਰਿਫਤਾਰ ਕੀਤੇ ਆ ਇਹਨਾਂ ਦਾ ਪਹਿਲਾ ਜਿਹੜਾ ਮੁਕੱਦਮਾ ਨੰਬਰ 62 17625 ਨੂੰ ਰਜਿਸਟਰ ਕੀਤਾ ਸੀ ਉਹਦੀ ਹੀ ਬੈਕਵਰਡ ਲਿੰਕੇਜ ਦੇ ਵਿੱਚ ਉਹਦੀ ਪੁਛਗਿਛ ਤੋਂ ਜਿਹੜੀ ਉਸ ਤੋਂ ਜੋ ਲਿੰਕਸ ਆਏ ਸੀਗੇ ਸਾਡੇ ਕੋਲ ਉਹ ਜਿਹੜੇ ਲੀਡਸ ਮਿਲੀਆਂ ਸੀ ਉਹ ਲੀਡਸ ਤੋਂ ਵਰਕ ਆਊਟ ਕਰਦੇ ਕਰਦੇ ਤੇ ਜਿਹੜੀ ਇਹ ਇਨਫੋਰਮੇਸ਼ਨ ਇਹਨਾਂ ਨੇ ਉਹਨੂੰ ਡਿਵੈਲਪ ਕੀਤਾ ਜਿਹੜੀ ਇਨਫੋਰਮੇਸ਼ਨ ਤੋਂ ਪਤਾ ਲੱਗਿਆ ਜਦੋਂ ਵੀ ਇਹ ਬੰਦੇ ਇਹ ਥੇਰੀਏ ਦੇ ਵਿੱਚ ਫਿਰਦੇ ਜਿਹੜੇ ਇਹ ਬੰਦੇ ਇਹ ਕੰਮ ਕਰਦੇ ਤੇ ਇਹਨਾਂ ਤੋਂ ਰਿਕਵਰੀ ਵੀ ਹੋ ਸਕਦੀ ਉਸੇ ਦੇਖਦੇ ਪੁਲ ਸੇਮ ਨਾਲਾ ਮਨਸੂਰ ਦੇਵਾ ਛਤਰਾ ਰੋਡ ਤੇ ਉਸ ਤੋਂ ਇਹਨਾਂ ਨੂੰ ਉਹਦੇ ਨੇੜੇ ਉੱਥੇ ਬ੍ਰਿਫਰ ਕਰ ਦਿੱਤਾ ਇੰਨਾ ਪਸੇ ਉਹ ਆਬਰਾਮਤ ਕੀ ਹੋਏ 2 ਕਿਲੋ ਹੈਰਨ ਇੱਕ ਮੋਟਰਸਾਈਕਲ ਸੀ ਤੇ ਦੋ ਪਿਸਤਲ ਮਾਂ ਪੁੱਤ ਦੀ ਕਿਉਂ ਹੋ ਗਿਆ ਤੇ ਇਹਦੇ ਚ ਸੁਖਦੇਵ ਸਿੰਘ ਸਣੀ ਜਿਹੜੇ ਸਰਬਜੀਤ ਕੌਰ ਦਾ ਬੇਟਾ ਤੇ ਇਹ ਜਿਹੜਾ ਜਸਵਿੰਦਰ ਸਿੰਘ ਹੈ ਇਹ ਵੀ ਜਿਹੜਾ ਇਹਨਾਂ ਦਾ ਭਾਂਜਾ ਹੈ ਉਹਦਾ ਭਾਂਜਾ ਪਹਿਲੇ ਪੱਤੀਆਂ ਚ ਵੀ ਮਾਂ ਪੁੱਤ ਨਹੀਂ ਜੀ ਜਾਂ ਪਹਿਲਾਂ ਇਸ ਵਾਲੇ ਚ ਜਿਹੜਾ ਕੁਝ ਦਿਨ ਪਹਿਲਾਂ ਜਿਹੜਾ ਆਪਾਂ ਉਹਦੀ ਪੀਸੀ ਕੀਤੀ ਸੀ ਉਹਦੇ ਵਿੱਚ ਉਹ ਵੀ ਮਾਂ ਪੁੱਤ ਸੀ ਮਾਂ ਦੇ ਉੱਪਰ ਵੀ ਤਾਂ ਇਹਨਾਂ ਕੋਲ ਮਕਦਮਾ ਤਾਂ ਹੈ ਇਹਦੇ ਵਿੱਚ ਜੀ ਉਹਦੇ ਤੇ ਤਾਂ ਨਹੀਂ ਹੈ ਹਲੇ ਚੈੱਕ ਕਰ ਰਹੇ ਆਂ ਜਿਹੜਾ ਜਸਵਿੰਦਰ ਸਿੰਘ ਹੈ ਜਿਹੜਾ ਤੀਸਰਾ ਬੰਦਾ ਹੈ ਉਰਫ ਲਿਆਕਰ ਉਹਦੇ ਉੱਪਰ ਪਹਿਲਾ ਮੁਕੱਦਮਾ ਨੰਬਰ 38 ਥਾਣਾ ਸਿਟੀ ਮੋਗਾ ਦਾ ਇੱਕ 176 ਨੰਬਰ 222 ਦਾ ਥਾਣਾ সদর ਜ਼ੀਰਾ ਦਾ ਤੇ ਇੱਕ ਮੁਕੱਦਮਾ ਨੰਬਰ 9 25 ਦਾ ਹੀ ਹੈਗਾ ਇਹ ਆਮ ਜੈਕ ਸਿਟੀ ਜ਼ੀਰਾ ਦੇ ਵਿੱਚ ਜਿਹੜਾ 302 ਦਾ ਇਹ ਮੁਕੱਦਮਾ ਹੈ ਇਹਦੇ ਵਿੱਚ ਮੁਕੱਦਮਾਦਾਰ ਜੀ ਟੋਟਲ ਕਿੰਨੀ ਹੋ ਗਈ ਰਿਕਵਰੀ ਖਰਸਤ ਪਰ ਬਣਦੀ ਹੈ 200000 ਰੁਪਏ ਦੀ ਜਿਹੜੀ ਪਿਛਲੇ 1 ਤਿੰਨ ਤੋਂ ਲੈ ਕੇ ਹੁਣ ਤੱਕ 98 ਕਿਲੋ 983 ਗ੍ਰਾਮ ਜਿਹੜੀ ਹੈਰਨ ਦੀ ਰਿਕਵਰੀ ਹੋ ਚੁੱਕੀ ਆ 80 ਲੱਖ 70000 ਰੁਪਇਆ ਜਿਹੜੇ ਡਰਗ ਮੰਨੀ ਹੈ ਤੇ 23595 ਜਿਹੜੀਆਂ ਨਸ਼ੀਲੀਆਂ ਗੋਲੀਆਂ ਕੈਪਸੂਲ ਹੈ ਤੇ ਟੋਟਲ 30 ਜਿਹੜੇ ਹਸਲੇ ਜਿਹੜੇ ਨਜਾਇਜ਼ ਹਸਲੇ ਇਹਨਾਂ ਵੱਲੋਂ ਗੈਂਗਸਰਸ ਤੋਂ ਜਾਂ ਜਿਹੜੇ ਨਾਰਕੋਟਿਕਸ ਦੇ ਵਿੱਚ ਜਿਹੜੇ ਪਰਚੈਂਸ ਅਸੀਂ ਫੜਿਆ ਉਹਨਾਂ ਤੋਂ ਅਸੀਂ 30 ਵੈਪਨਸ ਤੇ 250 ਕਾਟਰਿਜ ਇਹਨਾਂ 1-3 ਦਿਨ ਤੋਂ ਬਾਅਦ ਇਹ ਰਿਕਵਰ ਕਰਨ ਚ ਫਿਰੋਜ਼ਪੁਰ ਪੁਲਿਸ ਨੂੰ ਕੰਮ ਪਿਆ